ਕਹਿੰਦਾ ਕੱਢੂੰਗਾ ਜੀ, ਗਾਲਾਂ ਕੱਢੂੰਗਾ। ਕਹਿੰਦੇ ਗਾਲਾਂ।
ਰਿਕਾਰਡ ਦੇ ਮੁਤਾਬਕ
ਵਿਰੋਧੀ ਧਿਰ ਦੇ ਨੇਤਾ ਦੇ ਮਗਰ ਬੈਠਾ ਹੁਣ ਵੀ ਕਹਿ ਰਿਹਾ ਕਿ ਮੈਂ ਕੀਤੀ ਹੈ। ਪਹਿਲਾਂ ਸਰ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਹਾਊਸ 'ਚ ਕੋਈ ਗਾਲ ਕੱਢੇ ਯਾਰ, ਕਿੱਦਾਂ ਕੱਢ ਦੇ ਗਾਲ ਯਾਰ? ਹਾਊਸ ਹੈ ਯਾਰ ਆਪਣਾ, ਅਸੀਂ ਗਾਲਾਂ ਲੈਣ ਆਏ ਆ? ਗਾਲਾਂ ਕੱਢਦੇ ਹੋ ਤੁਸੀਂ। ਸਰ, ਕਿਹੜੀ ਗੱਲੋਂ ਗਾਲਾਂ ਕੱਢਦੇ ਹੋ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ?
ਧਾਲੀਵਾਲ ਸਾਹਿਬ।
ਕਿਉਂ ਗਾਲਾਂ ਕੱਢਦੇ ਹੋ ਤੁਸੀਂ?
ਕਹਿੰਦਾ ਕੱਢੂੰਗਾ, ਕਹਿੰਦਾ ਕੱਢੂੰਗਾ ਜੀ, ਗਾਲਾਂ ਕੱਢੂੰਗਾ। ਕਹਿੰਦੇ ਗਾਲਾਂ।
ਇਹ ਹਾਊਸ ਤੁਸੀਂ ਚੱਲਣ ਦੋਗੇ ਕਿ ਨਹੀਂ ਚੱਲਣ ਦੋਗੇ? ਤੁਸੀਂ ਆਪ ਹੀ ਰੌਲਾ ਪਾ ਕੇ ਬਹਿ ਜਾਂਦੇ ਹੋ। ਬੈਠੋ ਸਾਰੇ, ਬੈਠੋ, ਬੈਠੋ ਸਾਰੇ, ਬੈਠੋ ਪਲੀਜ਼, ਬੈਠੋ। ਮਾਨ ਸਾਹਿਬ ਬੈਠੋ, ਬੈਠੋ। ਜਦੋਂ ਤੁਹਾਨੂੰ ਇੱਕ ਵਾਰ ਕਹਿਤਾ ਆਪਾਂ ਚੇਅਰ ਨੇ ਨੋਟਿਸ ਲਿਆ ਹੈ, ਕਰਾਂਗੇ, ਫਿਰ ਤਸੱਲੀ ਰੱਖਣੀ ਚਾਹੀਦੀ ਤੁਹਾਨੂੰ। ਬੈਠੋ ਪਲੀਜ਼, ਬੈਠੋ ਪਲੀਜ਼, ਬੈਠੋ, ਬੈਠੋ। ਤੁਸੀਂ ਬੈਠੋਗੇ? ਤੁਸੀਂ ਬੈਠੋਗੇ? ਤੁਸੀਂ ਬੈਠੋਗੇ? ਬੈਠੋ ਪਲੀਜ਼ ਫਿਰ। ਤੁਸੀਂ ਹੈਨਰੀ ਸਾਹਿਬ ਮਾਫੀ ਮੰਗਣਾ ਚਾਹੁੰਦੇ ਹੋ ਇਸ ਗੱਲ ਤੇ? ਹਾਂਜੀ, ਤੁਸੀਂ ਬੈਠੋ, ਤੁਸੀਂ ਬੈਠੋ, ਤੁਸੀਂ ਬੈਠੋ। ਫਿਰ ਤੁਸੀਂ ਆ ਕੇ ਚੇਅਰ ਤੇ ਬਹਿ ਜਾਓ, ਆਜੋ, ਬੈਠੋ, ਬੈਠੋ ਪਲੀਜ਼, ਬੈਠੋ ਤੁਸੀਂ। ਜੀ ਬਾਜਵਾ ਸਾਹਿਬ।
ਦੋਨੋਂ ਪਾਸਿਓਂ ਹੀ।
ਨਹੀਂ, ਉਧਰੋਂ ਕੁਝ ਨਹੀਂ ਆਇਆ।
ਉਹਨਾਂ ਨੇ ਵੀ ਨਾ, ਨਾ।
ਬਿਲਕੁਲ ਨਹੀਂ ਆਇਆ। ਬਿਲਕੁਲ ਉਧਰੋਂ ਕੁਝ ਨਹੀਂ ਆਇਆ। ਮੈਨੂੰ ਗੱਲ ਕਰ ਲੈਣ ਦਿਓ।
ਮੇਰੀ ਬੇਨਤੀ ਸੁਣੋ।
ਮੈਨੂੰ ਗੱਲ ਕਰ ਲੈਣ ਦਿਓ।
ਮੇਰੀ ਡਿਪਟੀ ਸਪੀਕਰ ਸਾਹਿਬ, ਇੱਕ ਮਿੰਟ ਯਾਰ, ਬਹਿ ਜਾਓ। ਡਿਪਟੀ ਸਪੀਕਰ ਸਾਹਿਬ, ਉਧਰੋਂ ਵੀ ਮੈਂਬਰ ਸਾਹਿਬ ਨੇ ਡਾਇਰੈਕਟਲੀ ਐਲੀਗੇਸ਼ਨ ਪਰਿਵਾਰ ਤੇ ਨਸ਼ਾ ਵੇਚਣ ਦਾ ਲਾਇਆ। ਤੁਸੀਂ ਰਿਕਾਰਡ ਵੇਖ ਲਓ ਨਾ, ਤੁਸੀਂ ਰਿਕਾਰਡ, ਇੱਕ ਮਿੰਟ ਯਾਰ, ਤੁਸੀਂ ਇੱਕ ਮਿੰਟ, ਸਾਰਾ ਕੁਝ ਰਿਕਾਰਡਡ ਹੈ, there is nothing. ਇੱਕ ਮਿੰਟ ਯਾਰ, ਗਿਆਸਪੁਰਾ ਸਾਹਿਬ, ਚਲੋ ਇੱਕ ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ,
ਬਾਜਵਾ ਸਾਹਿਬ, ਤੁਸੀਂ ਦੱਸੋ ਐਗਜ਼ੈਕਟ ਵਰਡ ਕੀ ਵਰਤਿਆ ਉਹਨਾਂ ਨੇ?
ਮੇਰੀ ਇੱਕੋ ਰਿਕੁਐਸਟ ਹੈ ਸਰ, ਮੇਰੀ ਡਿਪਟੀ ਸਪੀਕਰ ਸਾਹਿਬ, ਮੇਰੀ ਗੁਜ਼ਾਰਿਸ਼ ਹੈ ਤੁਸੀਂ ਰਿਕਾਰਡ ਚੈੱਕ ਕਰ ਲਓ।
ਐਗਜ਼ੈਕਟ ਵਰਡ ਦੱਸੋ ਕੀ ਵਰਤਿਆ।
ਰਿਕਾਰਡ ਦੇ ਮੁਤਾਬਕ ਜੇ ਉਧਰੋਂ ਵੀ ਪਰਿਵਾਰ ਤੇ ਐਲੀਗੇਸ਼ਨ ਹੈ ਚਿੱਟਾ ਵੇਚਣ ਦਾ, ਮੇਰੀ ਸੁਣ, ਮੈਂ ਕਹਿੰਦਾ ਰਿਕਾਰਡ ਵੇਖ ਲਓ ਨਾ, ਉਹ ਵੀ ਗਲਤ ਹੈ, ਜੋ ਕੁਝ ਇਧਰੋਂ ਵੀ ਹੋਇਆ ਉਹ ਵੀ ਗਲਤ।
ਬਿਲਕੁਲ ਨਹੀਂ ਲੱਗਾ, ਬਿਲਕੁਲ ਕੁਝ ਨਹੀਂ ਕਿਹਾ ਗਿਆ। ਨਹੀਂ, ਇਧਰੋਂ ਗਲਤ।
ਮੇਰੀ ਬੇਨਤੀ ਆਪਣਾ ਰਿਕਾਰਡ ਚੈੱਕ ਕਰਕੇ ਐਟ ਅ ਲੇਟਰ ਆ ਜਦੋਂ ਵੀ ਤੁਸੀਂ ਉਸ ਤੋਂ ਬਾਅਦ ਥੋੜੀ ਦੇਰ ਹਾਊਸ ਜਦੋਂ ਖਤਮ ਹੁੰਦਾ ਉਸ ਤੋਂ ਬਾਅਦ ਜੋ ਵੀ ਫੈਸਲਾ ਹੋਏਗਾ ਲੈ ਲਓ।
ਵਿਰੋਧੀ ਧਿਰ ਦੇ ਨੇਤਾ ਦੇ ਮਗਰ ਬੈਠਾ ਹੁਣ ਵੀ ਕਹਿ ਰਿਹਾ ਕਿ ਮੈਂ ਕੀਤੀ ਹੈ। ਪਹਿਲਾਂ ਸਰ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਹਾਊਸ 'ਚ ਕੋਈ ਗਾਲ ਕੱਢੇ ਯਾਰ, ਕਿੱਦਾਂ ਕੱਢ ਦੇ ਗਾਲ ਯਾਰ? ਹਾਊਸ ਹੈ ਯਾਰ ਆਪਣਾ, ਅਸੀਂ ਗਾਲਾਂ ਲੈਣ ਆਏ ਆ? ਗਾਲਾਂ ਕੱਢਦੇ ਹੋ ਤੁਸੀਂ ਸਰ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ?
ਧਾਲੀਵਾਲ ਸਾਹਿਬ,
ਕਿਉਂ ਗਾਲਾਂ ਕੱਢਦੇ ਹੋ ਤੁਸੀਂ?
ਕਹਿੰਦਾ ਕੱਢੂੰਗਾ, ਕਹਿੰਦਾ ਕੱਢੂੰਗਾ ਜੀ, ਗਾਲਾਂ ਕੱਢੂੰਗਾ, ਕਹਿੰਦੇ ਗਾਲਾਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮਾਣਯੋਗ ਸਦਨ ਦੇ ਵਿੱਚ ਉਸ ਸਮੇਂ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਵਕ ਬਣ ਗਿਆ ਜਦੋਂ ਸੱਤਾਧਾਰੀ ਧਿਰ ਵੱਲੋਂ ਵਿਰੋਧੀ ਧਿਰ ਦੇ ਇੱਕ ਮੈਂਬਰ ਦੇ ਪਰਿਵਾਰ 'ਤੇ ਨਸ਼ਾ ਵੇਚਣ ਦੇ ਆਰੋਪ ਲਗਾਏ ਗਏ, ਉਹਨਾਂ ਦੇ ਪਰਿਵਾਰ ਦਾ ਨਾਮ ਲਗਾਇਆ ਗਿਆ। ਇਹ ਦੋਸ਼ ਵਿਰੋਧੀ ਧਿਰ ਦੇ ਲੀਡਰ ਵੱਲੋਂ ਲਗਾਏ ਗਏ, ਜਿਸ ਤੋਂ ਬਾਅਦ ਕਿ ਵਿਰੋਧੀ ਪਾਰਟੀ ਕਾਂਗਰਸ ਦੇ ਇੱਕ MLA ਵੱਲੋਂ ਸ਼ਰੇਆਮ ਸਦਨ ਦੇ ਵਿੱਚ ਗਾਲ ਕੱਢੀ ਗਈ, ਜੋ ਕਿ ਪਹਿਲੀ ਵਾਰ ਅਜਿਹਾ ਮਾਮਲਾ ਦੇਖਣ ਨੂੰ ਮਿਲ ਰਿਹਾ ਹੈ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਜ਼ਰੂਰ ਕਮੈਂਟ ਕਰਨਾ।
ਹੈਨਰੀ ਸਾਹਿਬ, ਇਹ ਤਰੀਕਾ ਹੈ ਤੁਹਾਡਾ ਬੋਲਣ ਦਾ? ਇਹ ਤੁਹਾਡਾ ਤਰੀਕਾ ਹੈ? ਇਹ ਤਰੀਕਾ ਹੈ ਤੁਹਾਡਾ ਬੋਲਣਾ? ਬੈਠੋ ਪਲੀਜ਼, ਬੈਠੋ, ਬੈਠੋ ਪਲੀਜ਼। ਇਸ ਪਵਿੱਤਰ ਹਾਊਸ ਦੇ ਵਿੱਚ ਤੁਸੀਂ ਗਾਲ ਕੱਢੀ, ਤੁਸੀਂ ਮੰਨ ਰਹੇ ਹੋ? ਇਹ ਇੱਕ ਚੰਗੀ ਗੱਲ ਆ? ਤੁਸੀਂ ਇਸ ਪਵਿੱਤਰ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ? ਤੁਸੀਂ ਇਹ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ? ਨਹੀਂ ਨਹੀਂ, ਤੁਸੀਂ ਹੈਨਰੀ ਸਾਹਿਬ ਇੱਕ ਮਿੰਟ ਜਵਾਬ ਦਿਓ, ਇੱਧਰ ਹਾਊਸ ਨੂੰ, ਚੇਅਰ ਨੂੰ ਜਵਾਬ ਦਿਓ। ਤੁਸੀਂ ਗਾਲ ਕੱਢੀ ਆ? ਬਾਜਵਾ ਸਾਹਿਬ, ਇਹ ਡੈਕੋਰਮ ਠੀਕ ਹੈ ਇਹ?
ਡਿਪਟੀ ਸਪੀਕਰ ਸਾਹਿਬ, ਬੜਾ ਇੱਕ ਮਿੰਟ,
ਜੀ। ਸੁਣ ਦਿਓ, ਸੁਣ ਦਿਓ, ਸੁਣਨ ਦਿਓ, ਸੁਣਨ ਦਿਓ।
ਇੱਕ ਮਿੰਟ ਡਿਪਟੀ ਸਪੀਕਰ ਸਾਹਿਬ, ਇੱਕ ਮਿੰਟ ਡਿਪਟੀ ਸਪੀਕਰ ਸਾਹਿਬ, ਬੜਾ ਅਨਫੋਰਚੂਨੇਟ ਹੈ।
ਬਾਜਵਾ ਸਾਹਿਬ ਨੂੰ ਸੁਣਨ ਦਿਓ ਪਹਿਲਾਂ ਜੀ।
ਮੈਂ ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰੂੰਗਾ ਪਰਸਨਲਾਈਜ਼ ਨਾ ਕਰੀਏ। ਜਿਹੜਾ ਡਰੱਗਸ ਦਾ ਮੁੱਦਾ ਹੈ ਬੜਾ ਗੰਭੀਰ ਮੁੱਦਾ ਹੈ, ਉਹਦੇ ਤੇ ਆਪਾਂ ਰਹੀਏ, ਪਰਸਨਲਾਈਜ਼ ਅਟੈਕ ਨਾ ਕਰੀਏ। ਜੋ ਕੁਝ ਵੀ ਹੋਇਆ ਦੇਖੋ, ਇੱਕ ਇੱਕ ਇੱਕ
ਤੁਸੀਂ ਮੰਤਰੀ ਸਾਹਿਬ ਵਿੱਚ ਕਿਉਂ ਬੋਲ ਰਹੇ? ਮੈਂ ਗੱਲ ਕਰ ਰਿਹਾ, ਮੈਨੂੰ ਕਰਨ ਦਿਓ, ਮੈਨੂੰ ਗੱਲ ਕਰਨ ਦਿਓ।
ਮੈਨੂੰ ਕਰਨ ਦਿਓ ਗੱਲ।
ਵੇਖੋ ਮੇਰੇ ਡਿਪਟੀ ਸਪੀਕਰ ਸਾਹਿਬ, ਡਿਪਟੀ ਸਪੀਕਰ ਸਾਹਿਬ, ਕਿਸੇ ਇੱਕ ਕਿਸੇ ਦੀ
ਢਿੱਲੋਂ ਸਾਹਿਬ ਬੈਠੋ ਇੱਕ ਮਿੰਟ। ਢਿੱਲੋਂ ਸਾਹਿਬ ਬੈਠੋ ਪਲੀਜ਼।
ਇੱਕ ਮਿੰਟ, ਇੱਕ ਮਿੰਟ ਜੀ ਪਲੀਜ਼। ਇੱਕ ਕਿਸੇ ਸਾਥੀ ਵੱਲੋਂ ਕਿਸੇ ਦੂਸਰੇ ਦੇ ਪਰਿਵਾਰ ਤੇ ਕਿਸੇ ਕਿਸਮ ਦਾ ਇਹ ਐਲੀਗੇਸ਼ਨ ਲਾਣਾ, ਇਹ ਗਾਲ ਨਾਲੋਂ ਵੱਡੀ ਚੀਜ਼ ਹੈ। ਅੱਜ ਦੇ ਦਿਨ ਤੁਸੀਂ ਮੈਂਬਰ ਆਫ ਹਾਊਸ ਨੂੰ ਕਹੋ ਤੁਸੀਂ ਚਿੱਟਾ ਵੇਚਦੇ ਹੋ।
ਪਰ
ਸੋ ਮੇਰੀ ਰਿਕੁਐਸਟ
ਨਹੀਂ, ਦੇਖੋ ਬਾਜਵਾ ਸਾਹਿਬ, ਬਾਈ ਨੇਮ ਨਹੀਂ ਕਿਸੇ ਦਾ, ਕਿਸੇ ਕਿੰਨੇ ਉਹਨਾਂ ਬਾਈ ਨੇਮ ਨਹੀਂ ਕਿਹਾ।
ਕਿਆ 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 ਉਹ
ਬਾਈ ਨੇਮ ਨਹੀਂ ਕਿਹਾ। ਬਾਈ ਨੇਮ ਨਹੀਂ ਕਿਹਾ।
ਸਹੀ ਹੈ ਗੱਲ, ਸਹੀ ਗੱਲ ਹੈ।
ਦੱਸੋ ਕਿਹਦੇ ਨੇਮ ਨਹੀਂ ਕਿਹਾ? ਬਾਈ ਨੇਮ ਨਹੀਂ ਕਿਹਾ।
ਮੈਂ ਇੱਕ
ਪਰ ਇਹਨਾਂ ਨੇ ਇਹ ਮੰਨਿਆ ਕਿ ਮੈਂ ਹਾਊਸ ਦੇ ਵਿੱਚ ਗਾਲ ਕੱਢੀ। ਇਹ ਤੁਸੀਂ ਦੇਖੋ, ਇਹਨਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ, ਗਾਲਾਂ ਕੱਢਣ ਲਈ ਭੇਜਿਆ।
ਉਹ ਵੀ ਜਿਹੜੀ ਨਸ਼ਾ ਜਿਹੜਾ ਮੇਰੀ ਸੁਣ ਲਓ, this is ਚੰਗੀ ਗੱਲ ਨਹੀਂ, ਚੰਗੀ ਗੱਲ ਨਹੀਂ। ਬਟ ਮੈਂ ਇੱਕੋ ਰਿਕੁਐਸਟ ਕਰੂੰ ਡਿਪਟੀ ਸਪੀਕਰ ਸਾਹਿਬ, ਇਹਨੂੰ ਇਹ ਬੜੀ ਚਰਚਾ, ਇੰਪੋਰਟੈਂਟ ਚਰਚਾ, ਇਹਨੂੰ ਥੋੜਾ ਜਿਹਾ ਸੁਚੱਜੇ ਢੰਗ ਨਾਲ ਅੱਗੇ ਚੱਲਣ ਦਈਏ। ਮੈਂਬਰ ਸਾਹਿਬ ਨੇ ਦੂਸਰੇ ਪਾਸੇ Direct allegation
ਪਰ ਜੇਕਰ ਆਪਾਂ ਰਨਿੰਗ ਕਮੈਂਟਰੀ ਕਰਾਂਗੇ, ਕਿੱਦਾਂ ਚੱਲੇਗੀ ਦੱਸੋ? running commentary ਕਰਾਂਗੇ, ਕਿੱਦਾਂ ਚੱਲੇਗੀ?
ਨਹੀਂ, ਫਿਰ ਨਹੀਂ ਕਰਨੀ ਚਾਹੀਦੀ, ਫਿਰ ਨਹੀਂ ਕਰਨੀ ਚਾਹੀਦੀ।
ਸੌਂਦ ਸਾਹਿਬ ਬੋਲ ਰਹੇ ਆ, ਵਿੱਚ ਇੰਟਰਰਪਟ ਕਰਨ ਦੀ ਕੀ ਲੋੜ ਆ?
ਕੀ ਕਹਿ ਰਹੇ ਸੀ, ਜੇ ਆਪਾਂ ਲਕਸ਼ਮਣ ਰੇਖਾ 'ਚ ਰਹਿ ਕੇ ਇਸ ਬਹਿਸ ਨੂੰ ਚਲਾਵਾਂਗੇ, ਫਾਇਦੇਮੰਦ ਰਹੇਗਾ।
ਪੰਜ ਵਾਰ ਕਹਿਤਾ ਉਹਨਾਂ ਨੇ ਕਿ ਮੈਂ ਗਾਲ ਕੱਢੀ, ਇਹ ਗੱਲ ਚੰਗੀ ਹੈ?
ਨਹੀਂ, ਮੇਰੀ ਸੁਣ ਲਓ, ਉਹਨਾਂ ਨੇ ਚਿੱਟੇ ਦਾ ਇਲਜ਼ਾਮ ਲਾਇਆ ਸੀ।
ਬਾਈ ਨੇਮ ਕਿਹਾ ਸੀ ਇਹਨਾਂ ਨੂੰ?
ਉਹਨਾਂ ਮੈਂਬਰ ਨੇ ਇਹਨਾਂ ਤੇ ਚਿੱਟੇ ਦਾ ਇਲਜ਼ਾਮ ਲਾਇਆ ਸੀ।
ਬਾਈ ਨੇਮ?
ਬਾਈ ਨੇ ਹਾਂ, ਕਿਹਾ ਸੀ ਉਹਨੇ
ਬਾਈ ਨੇਮ ਕਿਹਾ ਦੱਸੋ? ਬਿਲਕੁਲ ਬਾਈ ਨੇਮ ਨਹੀਂ ਕਿਹਾ ਜੀ।
ਬਾਈ ਜਦੋਂ ਗੱਲ ਇਹਨਾਂ ਨਾਲ ਬਹਿਸ ਹੀ ਇਹਨਾਂ ਨਾਲ ਹੋ ਰਹੀ ਸੀ ਜੀ, ਬਹਿਸ ਹੀ ਇਹਨਾਂ ਨਾਲ ਹੋ ਰਹੀ ਸੀ।
ਨਹੀਂ ਕਿਹਾ ਬਾਈ ਬਾਈ ਨੇਮ ਨਹੀਂ ਕਿਹਾ। ਨਹੀਂ, ਇਹਨਾਂ ਨਾਲ ਵੈਸੇ ਉਹ ਚੇਅਰ ਨੂੰ ਐਡਰੈਸ ਕਰ ਰਹੇ ਆ।
ਚਲੋ ਮੇਰੀ ਬੇਨਤੀ ਸੁਣੋ।
ਹੈਨਰੀ ਸਾਹਿਬ, ਇਹ ਤਰੀਕਾ ਹੈ ਤੁਹਾਡਾ ਬੋਲਣ ਦਾ? ਇਹ ਤੁਹਾਡਾ ਤਰੀਕਾ ਹੈ? ਇਹ ਤਰੀਕਾ ਹੈ ਤੁਹਾਡਾ ਬੋਲਣਾ? ਬੈਠੋ ਪਲੀਜ਼, ਬੈਠੋ, ਬੈਠੋ ਪਲੀਜ਼। ਇਸ ਪਵਿੱਤਰ ਹਾਊਸ ਦੇ ਵਿੱਚ ਤੁਸੀਂ ਗਾਲ ਕੱਢੀ, ਤੁਸੀਂ ਮੰਨ ਰਹੇ ਹੋ? ਇੱਕ ਚੰਗੀ ਹੈ।